MLA ਸਾਹਿਬ, ਬੱਸ ਅੱਡਾ ਪਹਿਲਾਂ ਰੇਲਵੇ ਸਟੇਸ਼ਨ ਲਾਗੇ ਸੀਗਾ ਗਾਂਧੀ ਮਾਰਕੀਟ ਕੋਲ, ਉਸ ਤੋਂ ਬਾਅਦ ਪੁਰਾਣੇ ਬੱਸ ਅੱਡੇ ਕੋਲ ਗਿਆ, ਉਸ ਤੋਂ ਬਾਅਦ ਹੁਣ ਵਾਲੀ ਜਗ੍ਹਾ ਦੇ ਉੱਤੇ ਗਿਆ। ਇਹੀ ਤੁਸੀਂ ਦੇ ਰਹੇ ਹੋ ਵੀ ਤਿੰਨ ਵਾਰ ਬਦਲਿਆ ਵਾ। ਤਿੰਨਾਂ ਵਾਰਾਂ 'ਚ ਇਹ ਦੱਸ ਦਿਓ, ਉਦੋਂ ਤਾਂ ਲਾਗੇ ਪਾਸੇ ਖੇਤ ਹੁੰਦੇ ਸੀ, ਦੂਰ ਖੇਤਾਂ 'ਚ ਕਿਉਂ ਨਹੀਂ ਲੈ ਗਏ? ਰਿਹਾ ਤਾਂ ਸ਼ਹਿਰ ਦੇ ਅੰਦਰ ਹੀ। ਹੁਣ ਤਾਂ ਤੁਸੀਂ ਬਿਲਕੁਲ ਚੱਕ ਕੇ ਸ਼ਹਿਰ ਦੇ ਕੋਨੇ ਦੇ ਵਿੱਚ ਲੈ ਕੇ ਜਾ ਰਹੇ ਹੋ, ਜਿੱਥੇ ਦੂਜੀ ਹੱਦ ਕੱਲੀ 5 ਕਿਲੋਮੀਟਰ, ਓਨਾ ਬਠਿੰਡਾ ਸ਼ਹਿਰ ਪੈ ਜਾਂਦਾ ਜੀ ਉੱਥੋਂ ਤੇ ਮੁਕਤਸਰ ਦੀ ਹੱਦ ਪੈ ਜਾਂਦੀ ਹੈ। ਤੁਸੀਂ ਇੱਕ ਖੂੰਜੇ ਦੇ ਵਿੱਚ ਲੈ ਕੇ ਚੱਲੇ ਹੋ ਬੱਸ ਅੱਡੇ ਨੂੰ, ਵੀ ਆਹ ਬੱਸ ਅੱਡਾ ਵੀ ਚੱਲੂ ਤੇ ਉਹ ਬੱਸ ਅੱਡਾ ਵੀ ਚੱਲੂ। 4 ਲੱਖ ਦੀ ਪੋਪੂਲੇਸ਼ਨ ਹੈ ਜੀ, 4.25 ਲੱਖ ਦੀ, ਡੀਸੀ ਸਾਹਿਬ ਦੇ ਕਹੇ ਮੁਤਾਬਕ 4.25 ਲੱਖ ਦੀ ਪੋਪੂਲੇਸ਼ਨ ਦੇ ਉੱਤੇ ਦੋ ਅੱਡੇ ਚਾਹੀਦੇ ਨੇ। 14 ਲੱਖ ਦੀ ਪੋਪੂਲੇਸ਼ਨ ਹੈ ਅੰਮ੍ਰਿਤਸਰ, ਉਹਦਾ ਇੱਕ ਅੱਡੇ ਨਾਲ ਚੱਲੀ ਜਾਂਦਾ ਹੈ ਤੇ ਉਹਦਾ ਵੀ ਵਿਕਾਸ ਹੈ। ਹੋਰ ਲੁਧਿਆਣੇ ਨਾਲੋਂ ਜ਼ਿਆਦਾ ਤਾਂ ਨਹੀਂ ਵਿਕਾਸ ਹੋ ਗਿਆ MLA ਸਾਹਿਬ ਜਾਂ ਡੀਸੀ ਸਾਹਿਬ ਜਿਹਨੇ ਵੀ ਗੱਲ ਕਹੀ ਹੈ। 20 ਲੱਖ ਦੀ ਪੋਪੂਲੇਸ਼ਨ ਹੈ, ਕਿੰਨੇ ਅੱਡੇ ਨੇ ਜੀ ਲੁਧਿਆਣੇ? ਇੱਕ ਅੱਡਾ। ਜੇ ਉਸ ਬੱਸ ਅੱਡੇ ਤੋਂ ਇਸ ਬੱਸ ਅੱਡੇ ਤੱਕ ਇੱਕ ਸਰਵਿਸ ਚੱਲਣੀ ਹੈ ਫ੍ਰੀ ਆਫ ਕਾਸਟ, ਤਾਂ ਭਾਈ ਸਾਹਿਬ ਜੇ ਵੱਡੀ ਬੱਸ ਚੱਲੀ ਤਾਂ ਇੱਕ ਬੱਸ ਮਗਰ ਇੱਕ ਬੱਸ ਚੱਲੂਗੀ, ਜੇ ਛੋਟੀ ਮਿੰਨੀ ਬੱਸਾਂ ਚਲਾਈਆਂ ਤਾਂ ਇੱਕ ਬੱਸ ਮਗਰ ਦੋ ਬੱਸਾਂ ਚਲਾਉਣੀਆਂ ਪੈਣਗੀਆਂ, ਜਾਂ ਆਟੋ ਵੀ ਚੱਲਣਗੇ ਵੀ ਜਿਹੜਾ ਬੰਦਾ ਕਹੂਗਾ ਬੱਸ 'ਚ ਨਹੀਂ ਆਣਾ ਤਾਂ ਹਰ 15 ਸਕਿੰਟ ਬਾਅਦ ਬੱਸ ਹੈ। ਤਾਂ ਫਿਰ ਮਹਾਰਾਜ ਲੈ ਕੇ ਹੀ ਕਿਉਂ ਚੱਲੇ ਹੋ? ਜੇ ਟ੍ਰੈਫਿਕ ਦੇ ਮਸਲੇ ਕਰਕੇ ਲੈ ਕੇ ਚੱਲੇ ਸੀ ਤਾਂ ਲੈ ਕੇ ਹੀ ਕਿਉਂ ਚੱਲੇ ਹੋ ਉੱਥੇ ਤੱਕ? ਇਹ ਐਕਸਪੈਰੀਮੈਂਟ ਹੋ ਚੁੱਕਿਆ ਇੱਕ ਜਗ੍ਹਾ ਦੇ ਉੱਤੇ, ਅੰਮ੍ਰਿਤਸਰ ਸਾਹਿਬ ਅੱਡਾ ਲੈ ਗਏ ਸੀਗੇ ਪਰੇ ਬਾਹਰ ਉੱਥੋਂ ਤੇ, ਫਿਰ ਜਦੋਂ ਦੇਖਿਆ ਵੀ ਇਹ ਫੀਜ਼ੀਬਲ ਨਹੀਂ ਪੈ ਰਿਹਾ, ਇੱਥੇ ਚਮਗਟ ਮਚ ਗਏ ਤਾਂ ਹੋਰ ਹੀ ਕੁਝ ਹੋ ਗਿਆ, ਲੋਕਾਂ ਨੇ ਕੀਤਾ ਵਿਰੋਧ, ਤਾਂ ਉੱਥੇ ਬਣ ਗਈ ਉਹ ਜਿਹੜੀ ਰੋਡ ਉੱਪਰ ਦੀ ਪਿੱਲਰਾਂ ਦੇ ਉੱਤੇ, ਉਹ ਹੁਣ ਸਿੱਧੀ ਅੱਡੇ ਦੇ ਅੰਦਰ ਉਤਰਦੀ ਹੈ ਤੇ ਬੱਸ ਅੱਡਾ ਆ ਗਿਆ ਵਾਪਸ। ਤਾਂ ਇਹ ਚੀਜ਼ ਨੂੰ ਅਕਾਲੀ ਦਲ ਨੇ ਠੰਡੇ ਬਸਤੇ ਪਾ ਦਿੱਤਾ ਸੀ। ਉਸ ਤੋਂ ਬਾਅਦ ਫੇਰ ਆ ਗਿਆ ਅੱਡੇ ਦਾ, ਕਿਉਂਕਿ ਨੀਂਹ ਪੱਥਰ ਰੱਖਣਾ ਵੀ ਇੱਕ ਚੀਜ਼ ਹੋ ਜਾਂਦੀ ਵੀ ਅਸੀਂ ਨੀਂਹ ਪੱਥਰ ਰੱਖਿਆ, ਨਵੀਂ ਚੀਜ਼ ਬਣਾ ਦਿੱਤੀ। ਵੀ ਨਵੀਂ ਚੀਜ਼ ਬਣਾਉਣੀ ਹੈ ਤੁਸੀਂ ਇਸੇ ਨੂੰ ਬਣਾ ਦਿਓ, ਤੁਸੀਂ 2 ਸਾਲ ਦੇ ਵਿੱਚ ਪਿੱਲਰਾਂ ਦੇ ਉੱਤੇ ਬਣਾ ਦਿਓ, ਥੱਲੇ ਵਾਲਾ ਸ਼ਹਿਰ ਨਾਲੇ ਛਾਂ ਦੀ ਛਾਂ, ਬਰਸਾਤਾਂ ਦੇ ਵਿੱਚ ਕੰਮ ਘਟੂਗਾ, ਨਾਲੇ ਬੰਦਾ ਜਿੱਧਰ ਮਰਜ਼ੀ ਤੁਰਿਆ ਫਿਰੇ।
ਪਰ ਤੁਹਾਡੀ ਧਿਰ ਵੱਲੋਂ ਇਹ ਹੈ ਕਿ ਇੱਥੋਂ ਨਹੀਂ ਕਿਸੇ ਪਾਸੇ ਜਾਣਾ ਚਾਹੀਦਾ।
ਜਨਾਬ ਲੋੜ ਹੀ ਨਹੀਂ ਹੈ। ਜੇ 4.25 ਲੱਖ ਬੰਦੇ ਦੀ ਗੱਲ ਕਰਦੇ ਨੇ ਤਾਂ ਠੀਕ ਹੈ, ਰੈਫਰੈਂਡਮ ਕਰਾ ਲਓ ਜਨਾਬ। ਸਭ ਤੋਂ ਵੱਡੀ ਗੱਲ, ਕਿਹੜੀ ਧਿਰ ਨੇ ਸਰਵੇ ਕਰ ਦਿੱਤਾ? ਕੋਈ ਪੋਪੂਲੇਸ਼ਨ ਡੈਂਸਿਟੀ ਦਾ ਸਰਵੇ ਹੋਇਆ ਵੀ ਉਹ ਜਗ੍ਹਾ ਪਰਫੈਕਟ ਹੈ ਉਸ ਲਈ? ਕੋਈ ਟ੍ਰੈਫਿਕ ਦਾ ਸਰਵੇ ਹੋਇਆ ਕਿ ਉਹੀ ਮੂੰਹ ਚੱਕ ਕੇ ਕਹਿ ਦਿੱਤਾ ਕਿਸੇ ਨੇ ਵੀ ਉੱਥੇ ਬਣਾਵਾਂਗੇ ਕਿਉਂਕਿ ਜਗ੍ਹਾ ਖਾਲੀ ਪਈ ਹੈ ਜੀ, ਬਣਾ ਲਓ? ਮੈਂ ਇੱਕ ਹੋਰ ਆਈਡੀਆ ਦੇ ਦਿੰਦਾ ਜੀ। ਇਹ ਜਿਹੜੀ ਜਗ੍ਹਾ ਹੈ ਬੱਸ ਅੱਡੇ ਦੇ ਬਿਲਕੁਲ ਸਾਹਮਣੇ, ਜਿੱਥੇ ਕਚਹਿਰੀਆਂ ਨੇ, ਸਾਰਾ ਕੁਝ ਹੈ, ਇੱਥੇ ਘੱਟੋ ਘੱਟ 50 ਕਿੱਲੇ ਰੋਕੀ ਬੈਠੇ ਹੋਣਗੇ ਜੀ। ਡੀਸੀ ਸਾਹਿਬ ਦੀ ਆਪਣੀ ਕੋਠੀ ਲਾ ਲਈਏ ਤਾਂ 2 ਕਿੱਲਿਆਂ 'ਚ ਬਣੀ ਹੋਈ ਹੈ। ਕਿੱਥੇ ਹੈ? ਬਿਲਕੁਲ ਡੀਸੀ ਦਫ਼ਤਰ ਦੇ ਸੜਕ ਪਾਰ ਕਰਕੇ, ਘਰ ਦੇ ਅੰਦਰੋਂ ਬੈਠਦੇ ਨੇ, ਗੱਡੀ ਸੜਕ ਪਾਰ ਕਰਵਾ ਕੇ ਇਹਨਾਂ ਨੂੰ ਦਫ਼ਤਰ ਦੇ ਮੂਹਰੇ ਲਾ ਦਿੰਦੀ ਹੈ, ਉੱਥੋਂ ਤੇ ਇਹ ਚੜ੍ਹ ਕੇ ਦਫ਼ਤਰ ਬੈਠ ਜਾਂਦੇ ਨੇ। ਤੇ ਜੇ ਗੱਡੀ 'ਚ ਹੀ ਆਣਾ ਹੈ, ਤੁਹਾਨੂੰ ਸਾਰਾ ਕੁਝ ਸਰਕਾਰੀ ਹੈ, ਤੇਲ ਸਰਕਾਰੀ ਹੈ, ਪੱਲੋਂ ਕੁਝ ਨਹੀਂ ਜਾਣਾ, ਤਾਂ ਜਨਾਬ ਉਹ 2 ਕਿੱਲੇ ਖਾਲੀ ਕਰਕੇ ਤੁਸੀਂ ਆਪਣੀਆਂ ਕੋਠੀਆਂ ਬਣਾ ਲਓ। ਤੇ ਤੁਹਾਨੂੰ ਐਸੈਸਿਬਿਲਟੀ ਚਾਹੀਦੀ ਹੈ ਡੀਸੀ ਸਾਹਿਬ ਵੀ ਤੁਸੀਂ ਆਪਣਾ ਘਰ ਬਿਲਕੁਲ ਨਾਲ ਰੱਖੋ ਦਫ਼ਤਰ ਦੇ, ਤਾਂ ਲੋਕਾਂ ਨੇ ਜਿਨ੍ਹਾਂ ਨੇ ਕੰਮ ਕਰਨ ਆਣਾ ਉਹਨਾਂ ਨੂੰ ਐਸੈਸਿਬਿਲਟੀ ਨਹੀਂ ਚਾਹੀਦੀ।
ਬਠਿੰਡਾ ਬੱਸ ਸਟੈਂਡ ਨੂੰ ਲੈ ਕੇ ਰੇੜਕਾ ਬਣਿਆ ਹੋਇਆ, ਕਿਉਂਕਿ ਇੱਕ ਧਿਰ ਉਹ ਹੈ ਜੋ ਕਹਿੰਦੀ ਹੈ ਕਿ ਬਠਿੰਡੇ ਦਾ ਬੱਸ ਸਟੈਂਡ ਹੁਣ ਮਲੋਟ ਰੋਡ ਤੇ ਜਾਣਾ ਚਾਹੀਦਾ ਹੈ। ਇੱਕ ਧਿਰ ਉਹ ਹੈ ਜੋ ਕਹਿੰਦੀ ਹੈ ਕਿ ਪਟੇਲ ਨਗਰ ਦੇ ਵਿੱਚ ਬੱਸ ਸਟੈਂਡ ਜਿਹੜਾ ਜਾਣਾ ਚਾਹੀਦਾ, ਪਰ ਇੱਕ ਧਿਰ ਉਹ ਵੀ ਹੈ ਜਿਸ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਇਸ ਚੀਜ਼ ਦਾ ਕੀਤਾ ਜਾ ਰਿਹਾ। ਲੰਬੇ ਸਮੇਂ ਤੋਂ ਧਰਨਾ ਜਿਹੜਾ ਹੈਗਾ ਉਹ ਵੀ ਚੱਲ ਰਿਹਾ ਇਸ ਨੂੰ ਲੈ ਕੇ ਕਿ ਜੇਕਰ ਬਠਿੰਡੇ ਦਾ ਬੱਸ ਸਟੈਂਡ ਇੱਥੋਂ ਜਾਵੇਗਾ ਤਾਂ ਬਹੁਤਾ ਰੁਜ਼ਗਾਰ ਇੱਥੋਂ ਵੀ ਉਜਾੜਾ ਕਰ ਜਾਵੇਗਾ। ਪਰ ਇਸ ਦੇ ਬਾਬਤ ਜਦ MLA Jagroop Gill ਹੋਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦੇ ਵੱਲੋਂ ਸਾਫ਼ ਤੇ ਸਪਸ਼ਟ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਬਠਿੰਡੇ ਦੇ ਬੱਸ ਸਟੈਂਡ ਦਾ ਮੁੱਦਾ ਕੋਈ ਮੁੱਦਾ ਹੀ ਨਹੀਂ ਹੈ, ਸਿਰਫ ਰੌਲਾ ਰੱਪਾ ਪਾਇਆ ਜਾ ਰਿਹਾ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ ਤੇ ਚਾਹੇ ਉਹ BJP ਹੈ, ਉਹਨਾਂ ਦੇ ਵੱਲੋਂ ਰੌਲਾ ਰੱਪਾ ਪਾਇਆ ਜਾ ਰਿਹਾ। ਮੇਰੇ ਨਾਲ ਹਰਮਲਪ ਗਰੇਵਾਲ ਹੋਣਗੇ ਜਿਹੜੀ ਉਸ ਧਿਰ ਦੇ ਨਾਲ ਸੰਬੰਧਿਤ ਨੇ ਜੋ ਕਹਿੰਦੇ ਨੇ ਕਿ ਬੱਸ ਸਟੈਂਡ ਜਿੱਥੇ ਹੁਣ ਹੈ ਉੱਥੇ ਦਾ ਉੱਥੇ ਹੀ ਰਹਿਣਾ ਚਾਹੀਦਾ ਹੈ। ਗੱਲਬਾਤ ਕਰਾਂਗੇ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਆ rmb television.
ਸਤਿ ਸ਼੍ਰੀ ਅਕਾਲ ਜੀ।
ਕਿਉਂ ਮੰਨਦੇ ਹੋ ਕਿ ਬੱਸ ਸਟੈਂਡ ਜਿਹੜਾ ਹੈਗਾ ਆ ਉਹ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਹੀ ਰਹਿਣਾ ਚਾਹੀਦਾ?
ਜਸ ਜੀ ਦੇਖੋ, ਕੋਈ ਲੌਜਿਕ ਹੀ ਨਹੀਂ ਬਣਦਾ, ਕੋਈ ਤਰਕ ਬਣੇ ਵੀ ਬੱਸ ਅੱਡਾ ਬਾਹਰ ਕਿਸ ਗੱਲ ਲਈ ਲੈ ਕੇ ਜਾਣਾ। ਪਹਿਲਾ ਤਰਕ ਜਿਹੜਾ ਦਿੰਦੇ ਨੇ ਉਹ ਦਿੰਦੇ ਨੇ ਜੀ ਟ੍ਰੈਫਿਕ ਦਾ ਮਸਲਾ। ਠੀਕ ਹੈ ਜੀ, ਸ਼ੁਰੂਆਤ ਇੱਥੋਂ ਹੀ ਹੋਈ ਸੀ ਵੀ ਟ੍ਰੈਫਿਕ ਦਾ ਮਸਲਾ। ਜਦੋਂ ਹੋਇਆ ਵੀ ਟ੍ਰੈਫਿਕ ਦਾ ਮਸਲਾ ਕਿਸ ਹਿਸਾਬ ਨਾਲ ਹੱਲ ਹੋ ਜਾਊਗਾ ਇੱਥੋਂ ਤੇ ਉੱਥੇ ਲਿਜਾਣ ਨਾਲ, ਕਿਉਂਕਿ ਫੇਰ ਤਾਂ ਆਟੋਆਂ ਦਾ ਬਣ ਜਾਊਗਾ ਵੀ ਉੱਥੋਂ ਤੇ 4-5 ਕਿਲੋਮੀਟਰ ਤੋਂ ਉੱਥੋਂ ਤੇ ਆਉਣਾ, ਇਹ ਚੀਜ਼ ਬਣ ਜੂਗੀ ਤਾਂ ਟ੍ਰੈਫਿਕ ਤਾਂ ਉਸ ਦੇ ਨਾਲ ਵੱਧ ਜੂਗਾ ਜਾਂ ਬੱਸਾਂ ਵਿੱਚ ਦੀ ਜਾ ਲੈਣਗੀਆਂ। ਕਿਉਂਕਿ ਜਿਹੜੀ ਇਸ ਟਾਈਮ ਦੇ ਉੱਤੇ ਰਿੰਗ ਰੋਡ ਬਣੀ ਹੋਈ ਹੈ, ਉਹ ਰਿੰਗ ਰੋਡ ਵੀ ਬੜੀ ਘਾਲੇ ਮਾਲੇ ਵਾਲੀ ਰਿੰਗ ਰੋਡ ਹੈ ਵੀ ਜਿਸ ਹਿਸਾਬ ਨਾਲ ਜੇ ਡੱਬਵਾਲੀ ਵਾਲੀਆਂ ਬੱਸਾਂ ਉੱਧਰ ਦੀ ਚੜ੍ਹਦੀਆਂ ਨੇ ਆਪਣੀਆਂ ਇੰਜੀਨੀਅਰਿੰਗ ਕਾਲਜ ਵੱਲ ਦੀ ਆ ਕੇ ਬਾਦਲ ਰੋਡ ਤੇ ਚੜ੍ਹ ਕੇ ਫਿਰ ਉਹਨਾਂ ਨੇ ਯੂ ਟਰਨ ਮਾਰ ਕੇ ਪੁਲ ਦੇ ਥੱਲੇ ਦੀ ਆਉਣਾ ਤੇ ਉੱਥੇ ਹੀ ਜਾਮ ਲੱਗੇ ਰਹਿਣਗੇ। ਉਸ ਤੋਂ ਪਹਿਲਾਂ ਮਸਲਾ ਆਇਆ ਸੀਗਾ ਪਟੇਲ ਨਗਰ ਲੈ ਕੇ ਜਾਣ ਦਾ। ਪਟੇਲ ਨਗਰ ਵੀ ਮੈਂ ਵਿਰੋਧ ਦੇ ਵਿੱਚ ਸੀਗਾ। ਉਸ ਦਾ ਕਾਰਨ ਸੀ ਕਿਉਂਕਿ ਉੱਥੇ ਵੀ ਤਰਕ ਨਹੀਂ ਸੀ ਬਣਦੀ, ਕਿਉਂਕਿ ਥਾਣਾ ਕੈਂਟ ਦੇ ਸਾਹਮਣੇ ਇੱਕ ਕੱਟ ਪੈਂਦਾ ਅੰਦਰ ਨੂੰ। ਠੀਕ ਹੈ ਜੀ, ਹੁਣ ਹੀ ਰਿੰਗ ਰੋਡ ਉੱਥੇ ਤੱਕ ਬਣੀ ਹੈ ਤੇ ਤੁਸੀਂ ਬੀਬੀ ਵਾਲਾ ਚੌਂਕ ਦੇ ਥੱਲੇ ਤੁਸੀਂ ਜਾ ਕੇ ਵੱਡੇ ਉਹਨਾਂ ਦਾ ਕੈਂਟਰਾਂ ਦਾ ਹਾਲ ਦੇਖ ਲਓ। ਜਿਹੜੇ ਵੱਡੇ ਟਰੱਕ ਆਉਂਦੇ ਨੇ ਡਾਇਰੈਕਟ ਜਿਹੜੇ ਰਿੰਗ ਰੋਡ ਤੋਂ ਪੈ ਜਾਂਦੇ ਨੇ, ਉਹਨਾਂ ਨੂੰ ਪਹਿਲਾਂ ਪੁਲ ਦੇ ਥੱਲੇ ਦੀ ਖੱਬੇ ਪਾਸੇ ਹੋ ਕੇ ਉਹ ਪੁਲ ਦੇ ਥੱਲੇ ਤੱਕ ਜਾਂਦੇ ਨੇ, ਉੱਥੋਂ ਤਾਂ ਫਿਰ ਉਹ ਯੂ ਟਰਨ ਮਾਰਦੇ ਨੇ ਸਲਿੱਪ ਰੋਡ ਦੇ ਉੱਤੇ। ਉੱਥੇ ਦੋ ਵਾਰ ਉਹਨਾਂ ਨੂੰ ਬੈਕ ਅੱਗੇ ਪਿੱਛੇ ਅੱਗੇ ਪਿੱਛੇ ਕਰਨਾ ਪੈਂਦਾ, ਉਹ ਤੋਂ ਬਾਅਦ 'ਚ ਉਹ ਚੜ੍ਹਦੇ ਨੇ। ਇਸ ਕਰਕੇ ਥਾਣਾ ਕੈਂਟ ਦੇ ਸਾਹਮਣੇ ਹੀ ਜੇ ਪੁਲਿਸ ਵਾਲਾ ਲਾ ਦਿੱਤਾ ਜਾਵੇ ਅੱਜ ਦੀ ਤਰੀਕ 'ਚ ਤਾਂ ਉੱਥੇ ਹੀ ਚਲਾਨ ਹੋ ਜਾਣ, ਕਿਉਂਕਿ ਟਰੱਕ ਵਾਲੇ ਤਾਂ ਫੇਰ ਵੀ ਥੱਲੇ ਜਿਹੇ ਜਾ ਕੇ ਯੂ ਟਰਨ ਮਾਰਦੇ ਨੇ, ਜਿਹੜੇ ਕਾਰਾਂ ਵਾਲੇ ਨੇ ਉਹ ਸੱਜੇ ਜੀ ਜਾ ਕੇ ਪੁੱਠੇ ਪਾਸਿਓਂ ਚੜ੍ਹਦੇ ਨੇ। ਉਹ ਹਾਈਵੇ ਹੈ ਤੇ ਪੂਰੇ ਹਾਈਵੇ ਦੀ ਰੋਡ ਹੈ, ਉਹਦੇ ਉੱਤੇ ਉਹ ਪੁੱਠੇ ਪਾਸੇ ਦੀ ਜਾ ਕੇ ਚੜ੍ਹਦੇ ਨੇ ਸਲਿੱਪ ਰੋਡ ਤੋਂ ਜਾ ਕੇ, ਜਿਹੜੇ ਪਾਸੇ ਤੋਂ ਅੰਦਰ ਵੜਨਾ ਹੁੰਦਾ।
ਤੇ ਦੋਨੋਂ ਚੀਜ਼ਾਂ ਇੱਥੇ ਖਤਮ ਹੋ ਜਾਂਦੀਆਂ ਨੇ। ਫਿਰ ਜਦੋਂ ਟ੍ਰੈਫਿਕ ਵਾਲੇ ਤਰਕ ਤੋਂ ਹਟ ਗਏ ਤਾਂ ਕਹਿੰਦੇ ਵੀ ਨਹੀਂ ਜੀ, ਵਿਕਾਸ ਹੋਣਾ। ਹੁਣ ਦੱਸੋ ਵੀ ਬੱਸ ਅੱਡਾ ਸ਼ਹਿਰ ਤੋਂ ਬਾਹਰ ਲਿਜਾ ਕੇ ਕਿਸ ਹਿਸਾਬ ਦਾ ਵਿਕਾਸ ਹੈ? ਤੁਸੀਂ ਵਿਕਾਸ ਕਰਨਾ ਕਿਸੇ ਚੀਜ਼ ਦਾ ਜਾਂ ਕੋਈ ਚੀਜ਼ ਬਣਾਉਣੀ ਹੈ ਵਿਕਾਸ ਵਾਲੀ, ਵਧੀਆ ਚੀਜ਼ ਹੈ, ਤਾਂ ਮੈਂ ਇੱਕ ਹੋਰ ਆਈਡੀਆ ਦੇ ਦਿੰਦਾ ਜੀ। ਜਿਹੜੀਆਂ ਬੱਸ ਅੱਡੇ ਦੇ ਸਾਹਮਣੇ ਆਪਣੇ ਕਚਹਿਰੀਆਂ ਪੈ ਜਾਂਦੀਆਂ ਨੇ, ਬੱਸ ਅੱਡੇ ਦੇ ਸਾਹਮਣੇ DC ਦਫ਼ਤਰ ਪੈ ਜਾਂਦਾ, ਬੱਸ ਅੱਡੇ ਦੇ ਸਾਹਮਣੇ SSP ਦਫ਼ਤਰ ਪੈ ਜਾਂਦਾ, ਬੱਸ ਅੱਡੇ ਦੇ ਲਾਗੇ ਸਿਵਲ ਹਸਪਤਾਲ ਪੈਂਦਾ, ਬੱਸ ਅੱਡੇ ਦੇ ਲਾਗੇ ਸਰਕਾਰੀ ਕਾਲਜ ਪੈਂਦੇ ਨੇ ਜਾਂ ਹੋਰ ਹਸਪਤਾਲ ਹੁੰਦੇ ਨੇ। ਬੱਸ ਅੱਡਾ ਹੁੰਦਾ ਕਾਹਦੇ ਲਈ ਹੈ? ਕਨੈਕਟੀਵਿਟੀ ਤੇ ਐਸੈਸਿਬਿਲਟੀ ਲਈ, ਵੀ ਲੋਕ ਉੱਥੇ ਆਉਣ ਤੇ ਆਪਣਾ ਕੰਮ ਕਰਨ ਤੇ ਜਾਣ, ਕਿ ਸਿਰਫ ਉਹ ਸ਼ਹਿਰ ਨੂੰ ਹੱਥ ਲਾਉਣ ਚੱਲੇ ਨੇ? ਕਬੱਡੀ ਹੈ ਵੀ ਉਂਗਲ ਲਾ ਕੇ ਵਾਪਸ ਮੁੜ ਜਾਣਾ ਬੰਦੇ ਨੇ? ਬੰਦੇ ਨੇ ਤਾਂ ਕੰਮ ਕਰਨਾ ਹੈ ਨਾ।
ਬਿਲਕੁਲ।
ਤੇ ਜੇ ਬੱਸ ਅੱਡਾ ਬਾਹਰ ਲੈ ਕੇ ਗਏ ਤਾਂ ਉੱਥੋਂ ਤੇ ਅੰਦਰ ਲੈ ਕੇ ਆਉਣਾ। ਤਾਂ ਹੁਣ ਇਹ ਜਿਹੜੀ ਜਗ੍ਹਾ ਹੈ ਬੱਸ ਅੱਡੇ ਦੇ ਬਿਲਕੁਲ ਸਾਹਮਣੇ, ਜਿੱਥੇ ਕਚਹਿਰੀਆਂ ਨੇ, ਸਾਰਾ ਕੁਝ ਹੈ, ਇੱਥੇ ਘੱਟੋ ਘੱਟ 50 ਕਿੱਲੇ ਰੋਕੀ ਬੈਠੇ ਹੋਣਗੇ ਜੀ। DC ਸਾਹਿਬ ਦੀ ਆਪਣੀ ਕੋਠੀ ਲਾ ਲਈਏ ਤਾਂ 2 ਕਿੱਲਿਆਂ 'ਚ ਬਣੀ ਹੋਈ ਹੈ। ਕਿੱਥੇ ਹੈ? ਬਿਲਕੁਲ DC ਦਫ਼ਤਰ ਦੇ ਸੜਕ ਪਾਰ ਕਰਕੇ। ਜਨਾਬ ਆਪਣੀ ਇਹਨਾਂ ਨੂੰ ਸਰਕਾਰੀ ਗੱਡੀ ਮਿਲੀ ਹੋਈ ਹੈ, ਸਰਕਾਰੀ ਡਰਾਈਵਰ ਮਿਲਿਆ ਹੋਇਆ, ਕੋਈ ਇਹਨਾਂ ਨੇ ਸਾਈਕਲ ਤੇ ਪੈਡਲ ਨਹੀਂ ਮਾਰਨੇ, ਕੋਈ ਇਹਨਾਂ ਨੇ ਰਿਕਸ਼ੇ ਤੇ ਬੈਠ ਕੇ ਨਹੀਂ ਆਉਣਾ। ਇਹ ਉੱਥੋਂ ਤੇ ਆਪਣੇ ਘਰ ਦੇ ਅੰਦਰੋਂ ਬੈਠਦੇ ਨੇ, ਗੱਡੀ ਸੜਕ ਪਾਰ ਕਰਵਾ ਕੇ ਇਹਨਾਂ ਨੂੰ ਦਫ਼ਤਰ ਦੇ ਮੂਹਰੇ ਲਾ ਦਿੰਦੀ ਹੈ, ਉੱਥੋਂ ਤੇ ਇਹ ਚੜ੍ਹ ਕੇ ਦਫ਼ਤਰ ਬੈਠ ਜਾਂਦੇ ਨੇ। ਤੇ ਜੇ ਗੱਡੀ 'ਚ ਹੀ ਆਉਣਾ ਹੈ, ਤੁਹਾਨੂੰ ਸਾਰਾ ਕੁਝ ਸਰਕਾਰੀ ਹੈ, ਤੇਲ ਸਰਕਾਰੀ ਹੈ, ਪੱਲੋਂ ਕੁਝ ਨਹੀਂ ਜਾਣਾ, ਤਾਂ ਜਨਾਬ ਉਹ 2 ਕਿੱਲੇ ਖਾਲੀ ਕਰਕੇ ਤੁਸੀਂ ਆਪਣੀਆਂ ਕੋਠੀਆਂ ਬਣਾ ਲਓ। ਇਸੇ ਹਿਸਾਬ ਨਾਲ ਜੱਜ ਸਾਹਿਬ ਦੀ ਕੋਠੀ ਹੈ, ਜਿਹੜੀ ਕਚਹਿਰੀਆਂ ਨੇ, ਕਚਹਿਰੀਆਂ ਦੇ ਸੜਕ ਦੇ ਪਰਲੇ ਇੱਕ ਗੇਟ ਕਚਹਿਰੀਆਂ ਦਾ ਖੁੱਲ੍ਹਦਾ, ਉਧਰਲੇ ਪਾਸੇ ਇੱਕ ਛੋਟਾ ਗੇਟ ਸਿਰਫ ਜੱਜ ਸਾਹਿਬ ਲਈ, ਤੇ ਉਹਦੇ ਬਿਲਕੁਲ ਸਾਹਮਣੇ ਸੜਕ ਪਾਰ ਦੇ ਉੱਤੇ ਜੱਜ ਸਾਹਿਬ ਦੀ ਕੋਠੀ ਹੈ, ਉਹ ਵੀ 1 ਕਿੱਲੇ 'ਚ ਬਣੀ ਹੋਈ ਹੈ। ਉਹ ਉਧਰੋਂ ਬੈਠਦੇ ਨੇ ਆਪਣੀ ਕੋਠੀ 'ਚੋਂ ਬਾਹਰ ਨਿਕਲ ਕੇ ਗੱਡੀ 'ਚ, ਗੱਡੀ ਸੜਕ ਪਾਰ ਕਰਾ ਦਿੰਦੀ ਹੈ, ਇੱਧਰ ਉੱਤਰ ਕੇ ਉਹ ਚੱਲ ਕੇ ਆਪਣੀ ਸੀਟ ਤੇ ਬਹਿ ਜਾਂਦੇ ਨੇ। ਤੇ ਜਦੋਂ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਸਰਕਾਰੀ ਗੱਡੀਆਂ ਮਿਲੀਆਂ ਨੇ। ਨਾਲੇ ਇੱਕ ਹੋਰ ਚੀਜ਼ ਹੈ ਜੀ, ਕੋਈ ਨਵਾਂ ਅਫਸਰ ਆਉਂਦਾ ਉਹ ਆਉਣ ਤੋਂ ਪਹਿਲਾਂ ਗੈਸਟ ਹਾਊਸ ਰੁਕਦਾ, ਜਿਹੜੀ ਕੋਠੀ ਉਹਨੂੰ ਅਲਾਟ ਹੁੰਦੀ ਹੈ ਉਸ ਨੂੰ ਪਹਿਲਾਂ PWD ਨੂੰ ਕਹਿ ਕੇ ਆਪਣੇ ਹਿਸਾਬ ਨਾਲ ਰੈਨੋਵੇਸ਼ਨ ਕਰਾਉਂਦਾ। ਤੇ ਇੰਨੀਆਂ ਕੁ ਪੁਰਾਣੀਆਂ ਹੋ ਚੁੱਕੀਆਂ ਨੇ ਇਹ ਕੋਠੀਆਂ, ਪਰ ਇਹਨਾਂ ਨੇ ਜਗ੍ਹਾ ਨਹੀਂ ਛੱਡਣੀ। ਕਾਰਨ ਉਹੀ ਐਸੈਸਿਬਿਲਟੀ। ਤਾਂ ਤੁਹਾਨੂੰ ਐਸੈਸਿਬਿਲਟੀ ਚਾਹੀਦੀ ਹੈ DC ਸਾਹਿਬ ਵੀ ਤੁਸੀਂ ਆਪਣਾ ਘਰ ਬਿਲਕੁਲ ਨਾਲ ਰੱਖੋ ਦਫ਼ਤਰ ਦੇ। ਤਾਂ ਲੋਕਾਂ ਨੇ ਜਿਨ੍ਹਾਂ ਨੇ ਕੰਮ ਕਰਨ ਆਉਣਾ ਉਹਨਾਂ ਨੂੰ ਐਸੈਸਿਬਿਲਟੀ ਨਹੀਂ ਚਾਹੀਦੀ, ਉਹਨਾਂ ਨੂੰ ਤੁਸੀਂ ਬਾਹਰ ਭੇਜ ਰਹੇ ਹੋ। ਬੁਲਡੋਜ਼ਰ ਫਿਰਵਾਓ, ਇਹ ਤਾਂ ਪੀਲਾ ਪੰਜਾ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਵਾਲਾ ਬਾਹਰ ਹੀ ਫਿਰਦਾ ਹੋਣਾ।
ਪਰ ਇਹਦੇ ਤੇ MLA ਸਾਹਿਬ ਇਹ ਵੀ ਕਹਿੰਦੇ ਨੇ ਕਿ ਕੌਣ ਕਹਿ ਰਿਹਾ ਕਿ ਇੱਥੋਂ ਅਸੀਂ ਜਿਹੜਾ ਬੱਸ ਸਟੈਂਡ ਆ ਉਹ ਖਤਮ ਕਰਾਂਗੇ? ਇੱਥੋਂ ਬੱਸ ਸਟੈਂਡ ਖਤਮ ਨਹੀਂ ਹੋਵੇਗਾ, ਇੱਕ ਸਰਵਿਸ ਚੱਲੇਗੀ ਜਿਹੜੀ ਫ੍ਰੀ ਆਫ ਕਾਸਟ ਹੋਵੇਗੀ, ਜਿਹਨੇ ਵੀ ਇੱਥੇ ਆਉਣਾ ਹੋਵੇਗਾ ਤਾਂ ਆਵੇਗਾ। ਇਹ ਬੱਸ ਸਟੈਂਡ ਖਤਮ ਥੋੜੀ ਨਾ ਕਰ ਰਹੇ ਹਾਂ, ਕਹਿੰਦੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ।
ਬਿਲਕੁਲ ਜੀ ਬਿਲਕੁਲ। ਹੁਣ ਇਸੇ ਗੱਲ ਤੇ ਆ ਜਾਂਦੇ ਆ। ਜੇ ਉਸ ਬੱਸ ਅੱਡੇ ਤੋਂ ਇਸ ਬੱਸ ਅੱਡੇ ਤੱਕ ਇੱਕ ਸਰਵਿਸ ਚੱਲਣੀ ਹੈ ਫ੍ਰੀ ਆਫ ਕਾਸਟ, ਤਾਂ ਭਾਈ ਸਾਹਿਬ, ਜੇ ਵੱਡੀ ਬੱਸ ਚੱਲੀ ਤਾਂ ਇੱਕ ਬੱਸ ਮਗਰ ਇੱਕ ਬੱਸ ਚੱਲੂਗੀ, ਜੇ ਛੋਟੀ ਮਿੰਨੀ ਬੱਸਾਂ ਚਲਾਈਆਂ ਤਾਂ ਇੱਕ ਬੱਸ ਮਗਰ ਦੋ ਬੱਸਾਂ ਚਲਾਉਣੀਆਂ ਪੈਣਗੀਆਂ, ਜਾਂ ਆਟੋ ਵੀ ਚੱਲਣਗੇ ਵੀ ਜਿਹੜਾ ਬੰਦਾ ਕਹੂਗਾ ਬੱਸ 'ਚ ਨਹੀਂ ਆਉਣਾ। ਤਾਂ ਹਰ 15 ਸਕਿੰਟ ਬਾਅਦ ਬੱਸ ਹੈ। ਤਾਂ ਫਿਰ ਮਹਾਰਾਜ ਲੈ ਕੇ ਹੀ ਕਿਉਂ ਚੱਲੇ ਹੋ? ਜੇ ਟ੍ਰੈਫਿਕ ਦੇ ਮਸਲੇ ਕਰਕੇ ਲੈ ਕੇ ਚੱਲੇ ਸੀ ਤਾਂ ਲੈ ਕੇ ਹੀ ਕਿਉਂ ਚੱਲੇ ਹੋ ਉੱਥੇ ਤੱਕ? ਨਾਲੇ ਇੱਕ ਹੋਰ ਗੱਲ ਵੀ ਆਹ ਬੱਸ ਅੱਡਾ ਵੀ ਚੱਲੂ ਤੇ ਉਹ ਬੱਸ ਅੱਡਾ ਵੀ ਚੱਲੂ। 4 ਲੱਖ ਦੀ ਪੋਪੂਲੇਸ਼ਨ ਹੈ ਜੀ, 4.25 ਲੱਖ ਦੀ, ਡੀਸੀ ਸਾਹਿਬ ਦੇ ਕਹੇ ਮੁਤਾਬਕ। ਠੀਕ ਹੈ ਜੀ, 4, 4.25 ਲੱਖ ਦੀ ਪੋਪੂਲੇਸ਼ਨ ਦੇ ਉੱਤੇ ਦੋ ਅੱਡੇ ਚਾਹੀਦੇ ਨੇ। 14 ਲੱਖ ਦੀ ਪੋਪੂਲੇਸ਼ਨ ਹੈ ਅੰਮ੍ਰਿਤਸਰ, ਉਹਦਾ ਇੱਕ ਅੱਡੇ ਨਾਲ ਚੱਲੀ ਜਾਂਦਾ ਹੈ, ਤੇ ਉਹਦਾ ਵੀ ਵਿਕਾਸ ਹੈ। ਹੋਰ ਲੁਧਿਆਣੇ ਨਾਲੋਂ ਜ਼ਿਆਦਾ ਤਾਂ ਨਹੀਂ ਵਿਕਾਸ ਹੋ ਗਿਆ MLA ਸਾਹਿਬ ਜਾਂ ਡੀਸੀ ਸਾਹਿਬ, ਜਿਹਨੇ ਵੀ ਗੱਲ ਕਹੀ ਹੈ। 20 ਲੱਖ ਦੀ ਪੋਪੂਲੇਸ਼ਨ ਹੈ, ਕਿੰਨੇ ਅੱਡੇ ਨੇ ਜੀ ਲੁਧਿਆਣੇ? ਇੱਕ ਅੱਡਾ। ਫੈਕਟਰੀਆਂ ਉਹਦੇ ਨਾਲੋਂ ਜ਼ਿਆਦਾ ਤਾਂ ਨਹੀਂ ਹੋ ਗਈਆਂ? ਲੇਬਰ ਉੱਥੋਂ ਨਾਲੋਂ ਜ਼ਿਆਦਾ ਤਾਂ ਨਹੀਂ ਹੋ ਗਈ? ਪੋਪੂਲੇਸ਼ਨ ਉਹ ਨਾਲ ਇਹ ਬਠਿੰਡੇ ਨਾਲ ਬਠਿੰਡੇ ਦੀ ਜ਼ਿਆਦਾ ਤਾਂ ਨਹੀਂ ਹੋ ਗਈ? 5 ਗੁਣਾ ਹੋ ਗਈ ਉੱਥੋਂ ਦੀ, ਤੇ ਇੱਕ ਅੱਡੇ ਨਾਲ ਚੱਲੀ ਜਾਂਦੀ ਹੈ। ਤੁਹਾਨੂੰ 4.25 ਲੱਖ ਦੇ ਵਿੱਚ ਦੋ ਅੱਡਿਆਂ ਦੀ ਲੋੜ ਪੈ ਗਈ, ਕਮਾਲ ਦੀ ਗੱਲ ਹੈ ਜੀ।
ਕਿਉਂ ਲੱਗਦਾ ਤੁਹਾਨੂੰ, ਕੀ ਲੱਗਦਾ ਫਿਰ ਜਿਸ ਤਰ੍ਹਾਂ MLA ਸਾਹਿਬ ਨੇ ਕਿਹਾ ਤੁਸੀਂ ਇਸ ਨੂੰ ਮੁੱਦਾ ਬਣਾ ਰਹੇ ਹੋ, ਇਹ MLA ਸਾਹਿਬ ਖੁਦ ਕਹਿੰਦੇ ਨੇ ਕਿ ਅਸਲ ਦੇ ਵਿੱਚ ਇਹ ਮੁੱਦਾ ਮੁੱਦਾ ਹੀ ਨਹੀਂ ਜਿਹਨੂੰ ਮੁੱਦਾ ਬਣਾਇਆ ਜਾ ਰਿਹਾ।
ਜਨਾਬ, ਮੁੱਦਾ ਹੀ ਹੈ ਇਹ। ਮੁੱਦਾ ਸਿਰਫ ਇਸ ਤੋਂ ਨਹੀਂ ਹੈ। ਇਹ ਬੱਸ ਅੱਡਾ ਇੱਥੋਂ ਤੇ ਜਾਣ ਦਾ ਵਿਰੋਧ ਅਕਾਲੀ ਸਰਕਾਰ ਤੋਂ ਹੋਇਆ ਹੈ। ਉਹਨਾਂ ਦੇ
ਪਰ ਉਹ ਕਹਿੰਦੇ ਉਸ ਵੇਲੇ ਹੋਇਆ ਨਹੀਂ, ਜਦੋਂ ਉਹਨਾਂ ਨੇ ਨੀਂਹ ਪੱਥਰ ਵੀ ਰੱਖੇ ਉਦੋਂ ਵੀ ਨਹੀਂ ਹੋਇਆ ਵਿਰੋਧ ਤਾਂ।
ਦੇਖੋ ਜੀ, ਨੀਂਹ ਪੱਥਰ ਰੱਖਿਆ ਸੀਗਾ, ਉਸ ਤੋਂ ਬਾਅਦ ਇੱਕ ਹੋਰ ਚੀਜ਼ ਹੋਈ ਸੀ। ਉਹਨਾਂ ਨੇ ਵੀ ਇੱਕ ਅੱਡਾ ਬਾਹਰ ਕੱਢ ਕੇ ਦੇਖ ਲਿਆ ਸੀ। ਇਹ ਐਕਸਪੈਰੀਮੈਂਟ ਹੋ ਚੁੱਕਿਆ ਇੱਕ ਜਗ੍ਹਾ ਦੇ ਉੱਤੇ, ਅੰਮ੍ਰਿਤਸਰ ਸਾਹਿਬ ਅੱਡਾ ਲੈ ਗਏ ਸੀਗੇ ਪਰੇ ਬਾਹਰ ਉੱਥੋਂ ਤੇ।
ਜੀ।
ਫਿਰ ਜਦੋਂ ਦੇਖਿਆ ਵੀ ਇਹ ਫੀਜ਼ੀਬਲ ਨਹੀਂ ਪੈ ਰਿਹਾ, ਇਹ ਤਾਂ ਚਮਗਟ ਮਚ ਗਿਆ, ਤਾਂ ਹੋਰ ਹੀ ਕੁਝ ਹੋ ਗਿਆ, ਲੋਕਾਂ ਨੇ ਕੀਤਾ ਵਿਰੋਧ, ਤਾਂ ਉੱਥੇ ਬਣ ਗਈ ਉਹ ਜਿਹੜੀ ਰੋਡ ਉੱਪਰ ਦੀ ਪਿੱਲਰਾਂ ਦੇ ਉੱਤੇ, ਉਹ ਹੁਣ ਸਿੱਧੀ ਅੱਡੇ ਦੇ ਅੰਦਰ ਉਤਰਦੀ ਹੈ, ਤਾਂ ਬੱਸ ਅੱਡਾ ਆ ਗਿਆ ਵਾਪਸ। ਤਾਂ ਇਹ ਚੀਜ਼ ਨੂੰ ਅਕਾਲੀ ਦਲ ਨੇ ਠੰਡੇ ਬਸਤੇ ਪਾ ਦਿੱਤਾ ਸੀ। ਉਸ ਤੋਂ ਬਾਅਦ ਫੇਰ ਆ ਗਿਆ ਅੱਡੇ ਦਾ, ਕਿਉਂਕਿ ਨੀਂਹ ਪੱਥਰ ਰੱਖਣਾ ਵੀ ਇੱਕ ਚੀਜ਼ ਹੋ ਜਾਂਦੀ ਵੀ ਅਸੀਂ ਨੀਂਹ ਪੱਥਰ ਰੱਖਿਆ, ਨਵੀਂ ਚੀਜ਼ ਬਣਾ ਦਿੱਤੀ। ਵੀ ਨਵੀਂ ਚੀਜ਼ ਬਣਾਉਣੀ ਹੈ, ਤੁਸੀਂ ਇਸੇ ਨੂੰ ਬਣਾ ਦਿਓ।
ਪਰ ਉਹ ਕਹਿੰਦੇ ਨੇ ਕਿ ਜਿਵੇਂ ਜਿਵੇਂ ਸ਼ਹਿਰ ਵੱਧਦਾ ਹੈ, ਜਿਵੇਂ ਜਿਵੇਂ ਪੋਪੂਲੇਸ਼ਨ ਵੱਧਦੀ ਹੈ, ਤਾਂ ਉਵੇਂ ਉਵੇਂ ਸੁਧਾਰ ਕਰਨਾ ਵੀ ਬਣਦਾ ਹੈ। ਪਹਿਲੇ ਸਮੇਂ ਦੇ ਵਿੱਚ ਜਿਹੜਾ ਅੱਡਾ ਆ ਉਹ ਰੇਲਵੇ ਸਟੇਸ਼ਨ ਦੇ ਕੋਲੇ ਹੋਇਆ ਕਰਦਾ ਸੀ, ਉਸ ਤੋਂ ਬਾਅਦ ਫੌਜੀ ਚੌਂਕ ਤੇ ਆਇਆ ਤੇ ਉਸ ਤੋਂ ਬਾਅਦ ਅੱਜ ਇੱਥੇ ਹੈ।
ਬਿਲਕੁਲ
ਤੇ ਜੇ ਕਹਿੰਦੇ ਅੱਜ ਇਹ ਦੇਖਿਆ ਜਾਵੇ ਕਿ ਰੇਲਵੇ ਸਟੇਸ਼ਨ ਕੋਲ ਹੀ ਬੱਸ ਅੱਡਾ ਰਹਿੰਦਾ ਤਾਂ ਉੱਥੇ ਕਹਿੰਦੇ ਜਗ੍ਹਾ ਬੱਸ ਖੜਾਉਣ ਦੇ ਤੱਕ ਨਹੀਂ ਬਣ ਰਹਿਣੀ ਸੀ। ਤਾਂ ਕਰਕੇ ਹੁਣ ਜਿਵੇਂ ਜਿਵੇਂ ਪੋਪੂਲੇਸ਼ਨ ਵਧੀ, ਜਿਵੇਂ ਜਿਵੇਂ ਸ਼ਹਿਰ ਵਧਿਆ, ਉਵੇਂ ਉਵੇਂ ਬੱਸ ਅੱਡਾ ਇਸ ਸਾਈਡ ਤੇ, ਹੁਣ ਜ਼ਰੂਰਤ ਹੈ ਬੱਸ ਅੱਡੇ ਨੂੰ ਬਾਹਰ ਲਿਜਾਣ ਦੀ।
ਬਿਲਕੁਲ, ਇਹ ਕੀਤੀ ਜੀ ਇਹਨਾਂ ਨੇ ਆਪਣਾ ਤਰਕ ਦੀ ਗੱਲ। ਹੁਣ ਇੱਥੇ ਮੈਂ ਤਰਕ ਦਿੰਨਾ, MLA ਸਾਹਿਬ, ਬੱਸ ਅੱਡਾ ਪਹਿਲਾਂ ਰੇਲਵੇ ਸਟੇਸ਼ਨ ਲਾਗੇ ਸੀਗਾ ਗਾਂਧੀ ਮਾਰਕੀਟ ਕੋਲ, ਉਸ ਤੋਂ ਬਾਅਦ ਪੁਰਾਣੇ ਬੱਸ ਅੱਡੇ ਕੋਲ ਗਿਆ, ਉਸ ਤੋਂ ਬਾਅਦ ਹੁਣ ਵਾਲੀ ਜਗ੍ਹਾ ਦੇ ਉੱਤੇ ਗਿਆ। ਇਹੀ ਤੁਸੀਂ ਦੇ ਰਹੇ ਹੋ ਵੀ ਤਿੰਨ ਵਾਰ ਬਦਲਿਆ ਵਾ। ਤਿੰਨਾਂ ਵਾਰਾਂ 'ਚ ਇਹ ਦੱਸ ਦਿਓ, ਉਦੋਂ ਤਾਂ ਲਾਗੇ ਪਾਸੇ ਖੇਤ ਹੁੰਦੇ ਸੀ, ਦੂਰ ਖੇਤਾਂ 'ਚ ਕਿਉਂ ਨਹੀਂ ਲੈ ਗਏ? ਰਿਹਾ ਤਾਂ ਸ਼ਹਿਰ ਦੇ ਅੰਦਰ ਹੀ। ਹੁਣ ਤਾਂ ਤੁਸੀਂ ਬਿਲਕੁਲ ਚੱਕ ਕੇ ਸ਼ਹਿਰ ਦੇ ਕੋਨੇ ਦੇ ਵਿੱਚ ਲੈ ਕੇ ਜਾ ਰਹੇ ਹੋ, ਜਿੱਥੇ ਦੂਜੀ ਹੱਦ ਇਕੱਲੀ 5 ਕਿਲੋਮੀਟਰ, ਓਨਾ ਬਠਿੰਡਾ ਸ਼ਹਿਰ ਪੈ ਜਾਂਦਾ ਜੀ ਉੱਥੋਂ ਤੇ ਮੁਕਤਸਰ ਦੀ ਹੱਦ ਪੈ ਜਾਂਦੀ ਹੈ। ਤੁਸੀਂ ਇੱਕ ਖੂੰਜੇ ਦੇ ਵਿੱਚ ਲੈ ਕੇ ਚੱਲੇ ਹੋ ਬੱਸ ਅੱਡੇ ਨੂੰ। ਆ ਜਿਹੜੇ ਤਿੰਨੋਂ ਤਰਕ ਦਿੱਤੇ ਨੇ, ਰੇਲਵੇ ਸਟੇਸ਼ਨ ਕਿੱਥੇ ਹੈ? ਸ਼ਹਿਰ ਦੇ ਅੰਦਰ। ਜਿਹੜਾ ਦੂਜਾ ਫੌਜੀ ਚੌਂਕ ਜਾਂ ਪੁਰਾਣਾ ਬੱਸ ਅੱਡਾ ਜਿਹਨੂੰ ਕਹਿੰਦੇ ਨੇ, ਉਹ ਕਿੱਥੇ ਹੈ? ਸ਼ਹਿਰ ਦੇ ਅੰਦਰ। ਹੁਣ ਜਿਹੜਾ ਬੱਸ ਅੱਡਾ ਉਹ ਕਿੱਥੇ ਹੈ? ਸ਼ਹਿਰ ਦੇ ਅੰਦਰ।
ਬਿਲਕੁਲ।
ਤੁਸੀਂ ਸ਼ਹਿਰ ਦੇ ਅੰਦਰ ਹੀ ਦੂਜਾ ਬਣਾਉਣਾ। ਮੈਂ ਦੇ ਤਾਂ ਦਿੱਤਾ ਤੁਹਾਨੂੰ ਆਈਡੀਆ ਵੀ ਆ ਸਰਕਾਰੀ ਕੁਆਟਰ ਢਾਹ ਦਿਓ, ਢਹਿਣ ਵਾਲੇ ਹੀ ਨੇ, ਕਈ ਤਾਂ ਖਾਲੀ ਪਏ ਨੇ ਕਿਉਂਕਿ ਉਹ ਟੁੱਟਣ ਵਾਲੇ ਨੇ, ਡਿੱਗਣ ਵਾਲੇ ਨੇ।
ਫਿਰ ਤੁਹਾਨੂੰ ਕੀ ਮੰਨਦਾ, ਤੁਹਾਨੂੰ ਕੀ ਲੱਗਦਾ ਕਿ ਬਾਹਰ ਕੋਈ ਪੋਲੀਟੀਕਲ ਇੰਟਰਸਟ ਹੋ ਸਕਦਾ, ਬਾਹਰ ਕਿਉਂ ਲਿਜਾਇਆ ਜਾ ਰਿਹਾ, ਇੰਨੀ ਦੂਰੀ ਤੇ ਕਿਉਂ ਲਿਜਾਇਆ ਜਾ ਰਿਹਾ? ਕਿਉਂਕਿ ਜੇਕਰ ਅੱਜ ਜੋ ਵਿਰੋਧ ਪ੍ਰਦਰਸ਼ਨ ਤੁਹਾਡੀ ਧਿਰ ਦੇ ਵੱਲੋਂ ਕੀਤਾ ਜਾ ਰਿਹਾ, ਉਸ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮੇਅਰ ਖੁਦ ਆਏ, ਮੇਅਰ ਦੇ ਫਾਦਰ ਸਾਹਿਬ ਉਹ ਜਿਹੜੇ ਆ ਖੁਦ ਪਹੁੰਚੇ, ਉਹਨਾਂ ਦੇ ਵੱਲੋਂ ਪਹੁੰਚ ਕੇ ਹਮਾਇਤ ਵੀ ਕੀਤੀ ਗਈ ਕਿ ਅਸੀਂ ਤੁਹਾਡੀ ਆਵਾਜ਼ ਅੱਗੇ ਤੱਕ ਪਹੁੰਚਾਵਾਂਗੇ। ਪਰ ਦੂਸਰੇ ਪਾਸੇ ਜੇਕਰ MLA Jagroop Gill ਹੋਰਾਂ ਦੀ ਗੱਲ ਕਰੀਏ ਤਾਂ ਉਹ ਦੂਸਰੇ ਪੱਖ ਦੇ ਵਿੱਚ ਖੜੇ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਇਹ ਹੈ ਕਿ ਇਹ ਮੁੱਦਾ ਹੀ ਨਹੀਂ ਹੈ, ਬੱਸ ਸਟੈਂਡ ਜਿਹੜਾ ਬਾਹਰ ਜਾਣਾ ਉਹ ਜਾਣਾ ਹੀ ਚਾਹੀਦਾ। ਤੁਹਾਨੂੰ ਕੀ ਲੱਗਦਾ, ਕੋਈ ਪੋਲੀਟੀਕਲ ਇੰਟਰਸਟ ਹੈ?
ਦੇਖੋ ਜੀ, ਇੰਟਰਸਟ ਦੀ ਗੱਲ ਨਹੀਂ ਕਰਦਾ ਮੈਂ ਵੀ ਕਿਹਦਾ ਇੰਟਰਸਟ ਬਾਹਰ ਲਿਜਾਣ 'ਚ। ਮੇਰਾ ਸਿਰਫ ਮੁੱਦਾ ਇੰਨਾ ਹੈ ਵੀ ਜਿਹੜਾ ਬਾਹਰ ਲੈ ਕੇ ਜਾਣਾ, ਇਹ ਲੋਕਾਂ ਦੇ ਇੰਟਰਸਟ ਦੇ ਵਿੱਚ ਨਹੀਂ ਹੈ। ਕਿਸ ਦਾ ਇੰਟਰਸਟ ਹੈ ਲੈ ਕੇ ਜਾਣ ਨੂੰ, ਇਹ ਮੈਟਰ ਪੋਲੀਟੀਸ਼ੀਅਨਾਂ ਦਾ ਹੈ ਵੀ ਕਿਹਦਾ ਹੈ ਤੇ ਕਿਹਦਾ ਨਹੀਂ ਹੈ। ਪਰ ਇਹ ਕਿਹਦਾ, ਮੈਂ ਵਪਾਰੀਆਂ ਦੀ ਉਹ ਨਹੀਂ ਕਰਦਾ ਵੀ ਇੱਥੋਂ ਤੇ ਵਪਾਰ ਚੱਕਿਆ ਜਾਊ। ਮੈਂ ਇੱਕ ਆਮ ਬੰਦੇ ਦੀ ਗੱਲ ਕਰਦਾ ਜੀ, ਜਿਹੜਾ ਪਿੰਡੋਂ ਆਉਂਦਾ, ਉਹਨੂੰ ਕੀ ਕੰਮ ਪੈ ਸਕਦੇ ਨੇ ਸ਼ਹਿਰ ਦੇ ਵਿੱਚ? ਹਸਪਤਾਲ ਦਾ, ਸਰਕਾਰੀ ਹਸਪਤਾਲ ਦਾ, ਕਿ ਬੱਸ 'ਚ ਆਊਗਾ ਤਾਂ ਸਰਕਾਰੀ 'ਚ ਵਿਚਾਰਾ ਹੋਊਗਾ ਜ਼ਿਆਦਾਤਰ। ਜੇ ਪ੍ਰਾਈਵੇਟ ਦੇ ਫੀਸ ਦੇਣ ਲਾਇਕ ਹੋਇਆ ਤਾਂ ਵੀ 50% ਚਲੋ ਆਪਣੀਆਂ ਗੱਡੀਆਂ ਤੇ ਆ ਜਾਣਗੇ, ਮੋਟਰਸਾਈਕਲਾਂ ਤੇ ਆ ਜਾਣਗੇ। ਮਰੀਜ਼ ਪਿਆ, ਰੋਟੀ ਲੈ ਕੇ ਆਣੀ, ਰੋਟੀ ਦੇ ਕੇ ਆਣੀ, ਪੈਦਲ ਉੱਥੋਂ ਤੇ ਬੱਸ ਅੱਡੇ ਤੋਂ ਤੁਰ ਕੇ ਸਿਵਲ ਹਸਪਤਾਲ ਤੱਕ ਪਹੁੰਚ ਜਾਂਦੇ ਨੇ। ਕਚਹਿਰੀਆਂ ਦਾ ਕੰਮ ਪੈ ਸਕਦਾ, ਪਟਵਾਰਖਾਨੇ ਦਾ ਕੰਮ ਪੈ ਸਕਦਾ, ਸਾਰਾ ਕੁਝ ਪੈਦਲ ਹੋ ਜਾਂਦਾ ਹੈ ਜਨਾਬ। ਬਾਜ਼ਾਰ ਦਾ ਕੰਮ ਹੈ, ਛੋਟੀ ਮੋਟੀ ਚੀਜ਼ ਖਰੀਦਣੀ ਹੈ, ਬੱਸ ਅੱਡੇ ਦੇ ਮਗਰਲੇ ਦਰਵਾਜ਼ੇ 'ਚ ਨਿਕਲ ਕੇ ਸ਼ਹਿਰ ਦੇ ਅੰਦਰ ਹੈ। ਟ੍ਰੇਨ ਫੜਨੀ ਹੈ ਤਾਂ ਉਸ ਨੂੰ ਉੱਥੋਂ ਤੇ ਆਸਾਨ ਹੈ।
ਤਾਂ ਨਾ ਟ੍ਰੈਫਿਕ ਦਾ ਮਸਲਾ ਹੱਲ ਹੋ ਰਿਹਾ, ਕਿਉਂਕਿ ਸ਼ਟਲਾਂ ਚਲਾ ਦੇਣੀਆਂ ਨੇ। ਲਓ, ਸ਼ਟਲਾਂ ਬਾਈ ਏਅਰ ਆਣੀਆਂ ਨੇ।
ਹੂੰ ਹੂੰ
ਹੁਣ ਜਿਹੜਾ ਅੰਮ੍ਰਿਤਸਰ ਇਹਨਾਂ ਨੇ ਉੱਪਰ ਦੀ ਬਣਾਇਆ ਹੈ, ਫਲਾਈਓਵਰ ਬਣਾਇਆ ਹੈ, ਐਲੀਵੇਟਡ ਰੋਡ ਜਿਹਨੂੰ ਕਹਿ ਰਹੇ ਨੇ, ਉਹ ਬਿਲਕੁਲ ਇੰਨੀ ਹੀ ਹੈ ਜਿੰਨੀ ਇੱਥੇ ਬਣਨੀ ਹੈ।
ਹੂੰ
250 ਕਰੋੜ ਦਾ ਉਹਦਾ ਬਜਟ ਰੱਖਿਆ ਸੀਗਾ, 350 ਕਰੋੜ 'ਚ ਬਣ ਕੇ ਬੈਠ ਗਈ।
ਹੂੰ
ਸ਼ਹਿਰ ਦੀ ਡਿਵੈਲਪਮੈਂਟ ਹੋਈ ਹੈ, ਥੱਲੇ ਵਾਲੇ ਦੁਕਾਨਦਾਰ ਆਰਾਮ ਨਾਲ ਆਪਣਾ ਕੰਮ ਕਰਦੇ ਫਿਰਦੇ ਨੇ,
ਹੂੰ
ਜਿਹੜੇ ਜਿਨ੍ਹਾਂ ਨੇ ਸ਼ਹਿਰ ਵਾਲਾ ਹੁੰਦਾ। ਤੁਸੀਂ ਅੰਮ੍ਰਿਤਸਰ ਬੱਸ ਤੇ ਜਾਓ, ਪਤਾ ਵੀ ਨਹੀਂ ਲੱਗਦਾ ਕਦੋਂ ਅੱਡੇ 'ਚ ਵੜ ਗਈ।
ਪਰ ਤੁਹਾਨੂੰ ਲੱਗਦਾ ਜਿੱਥੇ, ਕਿਉਂਕਿ ਜਦੋਂ MLA ਕਰਤਾ ਧਰਤਾ ਹੁੰਦਾ ਹਲਕੇ ਦਾ, ਪਰ ਜਦੋਂ MLA ਸਾਹਿਬ ਇਹ ਕਹਿ ਰਹੇ ਨੇ ਕਿ ਬਾਹਰ ਹੀ ਜਾਣਾ, ਪ੍ਰਸ਼ਾਸਨ ਨੇ ਕਹਿ ਰਿਹਾ ਕਿ ਬਾਹਰ ਹੀ ਜਾਣਾ, ਲੱਗਦਾ ਕਿ ਰੋਕਿਆ ਜਾ ਸਕਦਾ?
ਦੇਖੋ ਜੀ, ਹੁਣ ਇਸ ਤਰ੍ਹਾਂ ਹੈ ਸਰ ਵੀ ਜਿਹੜੇ ਵਿਧਾਇਕ ਸਾਹਿਬ ਨੇ ਉਹਨਾਂ ਦੀ ਇੱਕ ਪਹਿਲੇ ਹੀ ਸਟੇਟਮੈਂਟ ਆਈ ਸੀ ਵੀ ਮੈਂ ਤਾਂ ਇੱਕ ਵਾਰੀ ਜਿੱਤਣਾ ਸੀਗਾ MLA, ਮੈਂ ਕਿਸੇ ਦੀ ਪਿੱਠ ਲਗਵਾਉਣੀ ਸੀ, ਉਹ ਮੈਂ ਲਗਵਾਤੀ।
ਹੂੰ ਹੂੰ ਹੂੰ
ਹੁਣ ਇਸ ਤੋਂ ਬਾਅਦ ਮੇਰੀ ਤਾਂ ਉਮਰ ਤੇ ਮੇਰਾ ਇਹ ਨਹੀਂ ਦਿੰਦਾ ਵੀ ਮੈਂ ਅੱਗੇ ਇਲੈਕਸ਼ਨਾਂ ਲੜਾਂ।
ਹੂੰ
ਤਾਂ ਕਰਕੇ ਜੀ ਉਹਨਾਂ ਦਾ ਇੰਟਰਸਟ ਤਾਂ ਬਿਲਕੁਲ ਸਾਫ਼ ਪਤਾ ਲੱਗਦਾ ਵੀ ਉਹਨਾਂ ਨੇ ਇਸ ਤੋਂ ਬਾਅਦ 'ਚ ਵੋਟ ਮੰਗਣ ਲਈ ਲੋਕਾਂ ਤੱਕ ਪਹੁੰਚਣਾ ਹੀ ਨਹੀਂ।
ਹੂੰ
ਠੀਕ ਹੈ ਜੀ। ਤੇ ਬੱਸ 'ਚ ਬੈਠੇ ਤਾਂ ਉਹਨਾਂ ਨੂੰ ਜਾਂ ਉਹਨਾਂ ਦੇ ਕਿਸੇ ਖਾਨਦਾਨ ਦੇ ਟੱਬਰ ਵਾਲੇ ਨੂੰ ਮੈਨੂੰ ਤਾਂ ਲੱਗਦਾ ਹੁਣ ਤਾਂ 25-30 ਸਾਲ ਹੋ ਗਏ ਹੋਣਗੇ।
ਹੂੰ
ਤਾਂ ਕਰਕੇ ਉਹਨਾਂ ਦੇ ਇੰਟਰਸਟ ਦੀ ਤਾਂ ਮੈਂ ਗੱਲ ਹੀ ਨਹੀਂ ਕਰ ਸਕਦਾ ਜੀ ਵੀ ਉਹਨਾਂ ਦਾ ਕੀ ਉਹਦੇ ਵਿੱਚ ਇੰਟਰਸਟ ਹੈ ਲਿਜਾਣ ਦੇ ਵਿੱਚ ਤੇ ਕੀ ਨਹੀਂ ਹੈ।
ਹੂੰ ਹੂੰ
ਤੇ ਬਾਕੀ ਰਹੀ ਗੱਲ ਬਾਕੀ ਪੋਲੀਟੀਸ਼ੀਅਨਸ ਦੀ, ਤਾਂ ਮੈਂ ਪੋਲੀਟਿਕਸ ਵਾਲੀ ਗੱਲ ਹੀ ਨਹੀਂ ਕਰ ਰਿਹਾ, ਮੈਂ ਪੋਲੀਟੀਸ਼ੀਅਨ ਨਹੀਂ ਹੈ ਜੀ, ਮੈਂ ਸੋਸ਼ਲ ਐਕਟਿਵਿਸਟ ਹਾਂ।
ਹੂੰ ਹੂੰ
ਮੈਂ ਇੱਕ ਆਮ ਗੱਲ ਪੁੱਛਦਾ, ਤੁਸੀਂ ਜਾ ਕੇ ਉੱਥੇ ਜਿਹੜੇ ਬੱਸ ਅੱਡੇ ਤੋਂ ਉਤਰ ਰਹੇ ਨੇ ਉਹਨਾਂ ਦੀ ਇੱਕ ਵਾਰ interview ਕਰਕੇ ਜਨਰਲ ਤੌਰ ਦੇ ਉੱਤੇ ਲਾਈਵ ਚਲਾ ਕੇ ਦੇਖੋ ਤਾਂ ਸਹੀ ਵੀ ਉਹ ਕੀ ਕਹਿੰਦੇ ਨੇ।
ਹੂੰ
ਰੋਜ਼ ਸਵੇਰੇ ਇੱਥੋਂ ਤੇ ਉੱਥੇ ਸਾਈਕਲ ਪਾਰਕਿੰਗ, ਸਕੂਟਰ ਪਾਰਕਿੰਗ ਜਿਹੜੀ ਹੈ, ਜਿਹੜੇ ਮੁਲਾਜ਼ਮ ਜਾਂਦੇ ਨੇ ਬਾਹਰ ਨੌਕਰੀਆਂ ਦੇ ਉੱਤੇ, ਤੁਸੀਂ ਦੇਖੋ ਤਾਂ ਸਹੀ ਕਿੰਨਾ ਹਜ਼ਾਰ ਮੋਟਰਸਾਈਕਲ ਸਕੂਟਰ ਖੜਾ ਉੱਥੇ।
ਹੂੰ ਹੂੰ
ਉਹ ਸਾਰੇ ਇਸੇ ਸ਼ਹਿਰ 'ਚ ਰਹਿ ਰਹੇ ਨੇ।
ਹੂੰ
ਫਿਰ ਇੱਥੋਂ ਤੇ ਚਲਾ ਕੇ ਮੋਟਰਸਾਈਕਲ ਉਹ ਜਾਇਆ ਕਰਨਗੇ ਇੱਥੋਂ ਤੇ 5 ਕਿਲੋਮੀਟਰ
ਹੂੰ
ਉੱਥੇ ਖੜੀ ਕਰਿਆ ਕਰਨਗੇ ਸਵੇਰੇ ਸਵੇਰੇ ਘਰੋਂ। ਜਿਹੜਾ ਉਹਨਾਂ ਨੇ ਹੁਣ ਇਸ ਟਾਈਮ ਦੇ ਉੱਤੇ 15 ਮਿੰਟ ਪਹਿਲਾਂ ਨਿਕਲਦੇ ਨੇ, ਫਿਰ ਉਹ ਅੱਧਾ ਘੰਟਾ ਪਹਿਲਾਂ ਨਿਕਲਿਆ ਕਰਨਗੇ।
ਹੂੰ ਬਿਲਕੁਲ।
ਬੀਬੀ ਵਾਲਾ ਚੌਂਕ ਦੇ ਉੱਤੇ ਤੁਸੀਂ ਦੇਖੋ ਇੱਕ ਪਾਰਕਿੰਗ ਅਲੱਗ ਤੋਂ ਬਣੀ ਹੋਈ ਹੈ, ਕਿੰਨਾ ਟੀਚਰ, ਕਿੰਨੇ ਬੈਂਕ ਵਾਲੇ, ਕਿੰਨੇ ਉੱਥੇ ਉਹ ਪਾਰਕਿੰਗ ਦੇ ਵਿੱਚ ਹਜ਼ਾਰਾਂ ਮੋਟਰਸਾਈਕਲ, ਸਕੂਟਰ, ਸਕੂਟਰੀਆਂ ਖੜੀਆਂ ਨੇ ਉੱਥੇ।
ਹੂੰ
ਮੰਥਲੀ ਬੇਸਿਸ ਦੇ ਉੱਤੇ ਉੱਥੇ ਖੜੀਆਂ ਕਰਕੇ ਜਾਂਦੇ ਨੇ। ਸਵੇਰੇ ਸਵੇਰੇ ਉਹ ਆਉਂਦੇ ਨੇ ਉੱਥੇ ਖੜੇ ਕਰਕੇ, ਇੱਥੋਂ ਤਾਂ ਫਰੀਦਕੋਟ ਤੱਕ ਤੇ ਕੋਈ ਕੋਈ ਜੀਰੇ ਤੱਕ ਜਾਂਦੇ ਨੇ।
ਤੁਸੀਂ ਹੁਣ ਕੀ ਚਾਹੁੰਦੇ ਹੋ? ਤੁਹਾਡੇ ਵੱਲੋਂ ਕੋਈ ਤੁਹਾਡੀ ਧਿਰ ਦੇ ਵੱਲੋਂ ਹੀ ਹੈ ਕਿ ਬੱਸ ਅੱਡਾ ਇੱਥੋਂ ਕਿਸੇ ਵੀ ਪਾਸੇ ਸ਼ਿਫਟ ਨਹੀਂ ਹੋਣਾ ਚਾਹੀਦਾ, ਜਿੱਥੇ ਜੋ ਚੱਲ ਰਿਹਾ ਉੱਥੇ ਚੱਲ ਰਿਹਾ। ਠੀਕ ਹੈ, ਇੱਕ ਵਾਰ ਤੁਸੀਂ ਆਮ ਲੋਕਾਂ ਦੀ ਗੱਲ ਕਰੀ ਆ, ਪਰ ਨਾਲ ਨਾਲ ਤੁਹਾਨੂੰ ਕੀ ਲੱਗਦਾ ਵਪਾਰ ਕਿੰਨਾ ਕੁ ਪ੍ਰਭਾਵਿਤ ਹੋਵੇਗਾ?
ਵਪਾਰ ਸਾਰੇ ਪ੍ਰਭਾਵਿਤ ਹੋ ਜਾਣਾ ਹੈ ਜੀ, ਵਪਾਰ ਪੂਰੇ ਦਾ ਪੂਰਾ ਪ੍ਰਭਾਵਿਤ ਹੋ ਜਾਣਾ।
ਹੂੰ ਹੂੰ
ਜਾਂ ਤਾਂ ਇੱਕ ਚੀਜ਼ ਜਿਹੜੀ ਮੇਰੇ 'ਚ ਆਉਂਦੀ ਹੈ, ਕਿਉਂਕਿ ਆਹੀ ਕਾਰਪੋਰੇਸ਼ਨ ਜਿਹੜੀ ਬਠਿੰਡਾ ਕਾਰਪੋਰੇਸ਼ਨ ਹੈ, ਉਹ ਪੈਨਿਨਸੂਲਾ ਮਾਲ ਇੱਕ ਵਿਕ ਗਿਆ, ਉਹਦਾ ਕਰੋੜ ਰੁਪਈਆ ਇਹਨਾਂ ਨੇ ਮਾਫ ਕਰ ਦਿੱਤਾ ਪ੍ਰਾਪਰਟੀ ਦਾ।
ਉਹਦੀਆਂ ਪਹਿਲਾਂ ਦੁਕਾਨਾਂ ਨਹੀਂ ਸੀ ਚੜ੍ਹੀਆਂ, ਜਾਂ ਤਾਂ ਬੱਸ ਅੱਡਾ ਉੱਥੇ ਲਿਜਾ ਕੇ ਉਹਨੂੰ ਚਲਾਉਣਾ ਚਾਹੁੰਦੇ ਹੋਣ। ਤੇ ਕਰਨਾ ਕੀ ਚਾਹੁੰਦੇ ਨੇ? ਮਤਲਬ ਕਿ ਲੋੜ, ਨੀਡ ਤਾਂ ਦੱਸ ਦੇਣ ਵੀ ਲੋੜ ਕੀ ਹੈ ਬਾਹਰ ਲੈ ਕੇ ਜਾਣ ਦੀ। ਜੋ ਕਹਿੰਦੇ ਨੇ ਵੀ ਸ਼ਟਲ ਚੱਲੂਗੀ ਤਾਂ ਇਹਦਾ ਮਤਲਬ ਟ੍ਰੈਫਿਕ ਦਾ ਕੋਈ ਮਸਲਾ ਨਹੀਂ ਹੈ। ਜੋ ਕਹਿੰਦੇ ਨੇ ਵਿਕਾਸ ਦੀ ਗੱਲ ਹੈ ਤਾਂ ਅੱਡਾ ਬਣ ਕੇ ਕਿਹੜਾ ਵਿਕਾਸ ਹੋਣਾ ਹੈ ਜਨਾਬ? ਤੁਸੀਂ ਨਵੀਂ ਚੀਜ਼ ਬਣਾਉਣੀ ਹੈ, ਤੁਸੀਂ ਇਸੇ ਨੂੰ ਬਣਾ ਦਿਓ, ਤੁਸੀਂ ਐਲੀਵੇਟਡ ਰੋਡ ਬਣਾਓ। ਤੁਸੀਂ ਬਰਨਾਲਾ ਬਾਈਪਾਸ ਤੋਂ ਲੈ ਕੇ ਤੇ ਉਧਰੋਂ ਬੀਬੀ ਵਾਲਾ ਚੌਂਕ ਤੋਂ ਲੈ ਕੇ ਤੁਸੀਂ ਦੋਨੋਂ ਪਾਸੇ ਤੋਂ ਬਣਾਓ, ਕਿੰਨੀ ਬਣਦੀ ਹੈ ਟੋਟਲ? 4.5 ਕਿਲੋਮੀਟਰ। ਇੰਨੀ ਕੀ ਅੰਮ੍ਰਿਤਸਰ ਬਣੀ ਸੀ, 350 ਕਰੋੜ ਦੇ ਵਿੱਚ ਬਣ ਗਈ ਤੇ 2 ਸਾਲ ਲੱਗਣੇ ਆ। ਬਠਿੰਡੇ ਵਾਲਿਆਂ ਨੇ ਪਹਿਲਾਂ ਵੀ ਜਦੋਂ ਇੱਥੇ ਸੀਵਰ ਪਏ ਨੇ, ਸੀਵਰੇਜ ਸਿਸਟਮ ਪਿਆ ਹੈ, ਆਹੀ ਸੜਕ ਅਸੀਂ ਪੱਟੀ ਦੇਖੀ ਹੈ 2 ਸਾਲ ਤੱਕ, 25-30 ਫੁੱਟ ਡੂੰਘੀ, ਬੰਦੇ ਵੀ ਮਰੇ ਨੇ, ਡਿੱਗੇ ਨੇ, ਮੀਂਹਾਂ 'ਚ ਭਰ ਜਾਂਦੀ ਹੁੰਦੀ ਸੀ, ਸਾਰਾ ਕੁਝ ਹੋਇਆ, ਪਰ ਬਠਿੰਡਾ ਹੋਇਆ, ਲੋਕੀ ਸੁਖੀ ਤਾਂ ਹੋਏ, ਕਿਉਂਕਿ ਟਿੱਬਿਆਂ ਦੇ ਵਿੱਚ ਪਹਿਲੀ ਵਾਰ ਪੈ ਰਿਹਾ ਸੀਗਾ ਸੀਵਰ। ਚਾਹੇ ਉਹਦਾ ਮਸਲਾ ਵੀ ਉਹ ਹਜੇ ਵੀ ਬਲੌਕ ਰਹਿੰਦੇ ਨੇ ਉਹਦੇ ਪਾਸੇ, ਉਹ ਤਾਂ ਇੱਕ ਰੈਗੂਲਰ ਚੀਜ਼ ਆ ਗਈ, ਪਰ ਇੱਕ ਵਾਰ ਪਏ ਨੇ ਤਾਂ ਉਹ ਸੜਕ ਪੱਟੀ ਰਹੀ ਹੈ। ਤੁਸੀਂ 2 ਸਾਲ ਦੇ ਵਿੱਚ ਪਿੱਲਰਾਂ ਦੇ ਉੱਤੇ ਬਣਾ ਦਿਓ, ਥੱਲੇ ਵਾਲਾ ਸ਼ਹਿਰ ਨਾਲੇ ਛਾਂ ਦੀ ਛਾਂ, ਬਰਸਾਤਾਂ ਦੇ ਵਿੱਚ ਕੰਮ ਘਟੂਗਾ, ਨਾਲੇ ਬੰਦਾ ਜਿੱਧਰ ਮਰਜ਼ੀ ਤੁਰਿਆ ਫਿਰੇ।
ਪਰ ਤੁਹਾਡੀ ਧਿਰ ਵੱਲੋਂ ਇਹ ਹੈ ਕਿ ਇੱਥੋਂ ਨਹੀਂ ਕਿਸੇ ਪਾਸੇ ਜਾਣਾ ਚਾਹੀਦਾ।
ਜਨਾਬ, ਲੋੜ ਹੀ ਨਹੀਂ ਹੈ। ਜੇ 4.25 ਲੱਖ ਬੰਦੇ ਦੀ ਗੱਲ ਕਰਦੇ ਨੇ ਤਾਂ ਠੀਕ ਹੈ, ਰੈਫਰੈਂਡਮ ਕਰਾ ਲਓ ਜਨਾਬ। ਸਭ ਤੋਂ ਵੱਡੀ ਗੱਲ, ਇਹ ਕਿਹੜੀ ਧਿਰ ਨੇ ਸਰਵੇ ਕਰ ਦਿੱਤਾ? ਕੋਈ ਪੋਪੂਲੇਸ਼ਨ ਡੈਂਸਿਟੀ ਦਾ ਸਰਵੇ ਹੋਇਆ ਵੀ ਉਹ ਜਗ੍ਹਾ ਪਰਫੈਕਟ ਹੈ ਉਸ ਲਈ? ਕੋਈ ਟ੍ਰੈਫਿਕ ਦਾ ਸਰਵੇ ਹੋਇਆ ਕਿ ਉਹੀ ਮੂੰਹ ਚੱਕ ਕੇ ਕਹਿ ਦਿੱਤਾ ਕਿਸੇ ਨੇ ਵੀ ਉੱਥੇ ਬਣਾਵਾਂਗੇ ਕਿਉਂਕਿ ਜਗ੍ਹਾ ਖਾਲੀ ਪਈ ਹੈ ਜੀ, ਬਣਾ ਲਓ, ਵਿਕਾਸ ਹੋਊਗਾ? ਉਹ ਜਿਹੜੀ ਜਗ੍ਹਾ ਤੇ ਬਣਾਉਣਾ ਚਾਹੁੰਦੇ ਨੇ, ਜਿੱਥੇ ਵਿਕਾਸ ਦੀ ਗੱਲ ਕਰਦੇ ਨੇ, ਜੇ ਸਰਕਾਰ ਵਿਕਾਸ ਦੀ ਗੱਲ ਕਰਦੀ ਹੈ ਤਾਂ ਕਾਂਗਰਸ ਸਰਕਾਰ ਵੇਲੇ ਕੀ ਸੀਗਾ? ਉਹ ਜਗ੍ਹਾ ਦੇ ਉੱਤੇ IT park ਆਣਾ ਸੀ, ਫਾਰਮਾ ਪਾਰਕ ਸੌਰੀ। ਆਹ ਸਰਕਾਰ ਆਈ, ਉਹਨਾਂ ਨੇ ਫਾਈਲ ਨਹੀਂ ਮੂਵ ਕੀਤੀ। ਹਿਮਾਚਲ ਪ੍ਰਦੇਸ਼ ਨੇ ਚੱਕ ਕੇ ਫਾਈਲ ਲੈ ਲਿੱਤੀ। ਬਠਿੰਡੇ ਤੋਂ IT park ਜਿਹੜਾ ਬਠਿੰਡੇ ਨੂੰ ਮਿਲਣਾ ਸੀਗਾ, ਉਹ ਹਿਮਾਚਲ ਪ੍ਰਦੇਸ਼ ਲੈ ਗਿਆ। ਵਿਕਾਸ ਤਾਂ ਉਹ ਸੀਗਾ ਵੀ ਇੱਥੇ ਨੌਕਰੀਆਂ ਮਿਲਦੀਆਂ, ਫੈਕਟਰੀਆਂ ਆਉਂਦੀਆਂ ਤੇ ਕਿੰਨਾ ਕੁਛ ਆਉਂਦਾ। ਹੁਣ ਵੀ ਵਿਕਾਸ ਕਰਨਾ ਹੈ ਤਾਂ ਮੈਂ ਤੁਹਾਨੂੰ ਦੱਸੀ ਤਾਂ ਜਾ ਰਿਹਾ, 50 ਕਿੱਲੇ ਰੋਕੀ ਬੈਠੇ ਨੇ, ਪੁਰਾਣੀਆਂ ਬਿਲਡਿੰਗਾਂ ਨੇ, ਕਈ ਬਿਲਡਿੰਗਾਂ ਖਾਲੀ ਨੇ, ਅਫਸਰਾਂ ਨੇ ਮਨਾ ਕਰ ਦਿੱਤਾ ਵੀ ਅਸੀਂ ਇੱਥੇ ਨਹੀਂ ਆਉਣਾ। ਪਿਛਲੀ ਸਰਕਾਰ ਨੇ ਵੀ ਕਿਹਾ ਸੀ ਵੀ ਇਹ ਸਾਰਾ ਕੁਝ ਖਾਲੀ ਕਰਕੇ ਇਹਨਾਂ ਨੂੰ ਥਰਮਲ ਕਲੋਨੀ 'ਚ ਭੇਜ ਦਿਓ। ਉੱਥੇ ਵੀ ਚਲੋ ਪੁਰਾਣੇ ਕੁਆਟਰ ਨੇ, ਨਵੇਂ ਬਣਵਾ ਦਿਓ ਜਨਾਬ, ਨਵੇਂ ਮਾਡਰਨ ਤਰੀਕੇ ਦੇ ਬਣਾ ਦਿਓ। ਇੱਧਰਲੇ ਪਾਸੇ ਆ ਜਿਹੜਾ 2 ਕਿੱਲੇ ਦੇ ਵਿੱਚ ਡੀਸੀ ਸਾਹਿਬ ਬੈਠੇ ਨੇ, ਇਹਦੇ ਵਿੱਚ ਤਾਂ ਨਾਲੇ ਕਾਰਪੋਰੇਸ਼ਨ ਦਾ ਰੂਲ ਹੁੰਦਾ, ਵੈਸੇ ਦੱਸ ਰਿਹਾ ਮੈਂ, ਪਰ ਇਹ ਡੀਸੀ ਸਾਹਿਬ ਦਾ ਤਾਂ ਪਤਾ ਨਹੀਂ, ਨਾ ਇਹਨਾਂ ਨੇ ਮੈਨੂੰ ਕਦੇ ਬੁਲਾਇਆ ਤੇ ਨਾ ਅਸੀਂ ਚਾਹ ਪੀਣ ਗਏ ਆ ਇੱਥੇ। ਪੁਰਾਣੇ ਇੱਕ ਡੀਸੀ ਸਾਹਿਬ ਕੋਲ ਜਾਂਦੇ ਹੁੰਦੇ ਸੀ, ਦੋ ਤਿੰਨਾਂ ਕੋਲ ਗਏ ਆ, ਤਾਂ ਪਿਛਲੇ ਪਾਸੇ ਤਾਂ ਗਾਈਆਂ ਬੰਨੀਆਂ ਹੋਈਆਂ ਨੇ।
ਅੰਦਰ, ਤੇ ਨਾਲੇ ਸ਼ਹਿਰ ਦੇ ਅੰਦਰ ਹੈ, ਨਾਲੇ ਕਾਰਪੋਰੇਸ਼ਨ ਦਾ ਰੂਲ ਹੈ ਵੀ ਤੁਸੀਂ ਸ਼ਹਿਰ ਦੇ ਅੰਦਰ ਡੇਅਰੀ ਫਾਰਮਿੰਗ, ਮਤਲਬ ਕਿ ਡੇਅਰੀ ਨਹੀਂ ਰੱਖ ਸਕਦੇ, ਕੋਈ ਐਸਾ ਪਸ਼ੂ ਨਹੀਂ ਰੱਖ ਸਕਦੇ। ਉਹ ਡੀਸੀ ਸਾਹਿਬ ਰੱਖੀ ਬੈਠੇ ਸੀਗੇ ਪਿਛਲੇ ਵਾਲੇ।
ਬਿਲਕੁਲ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਮੇਰੇ ਨਾਲ ਹਰਮਿਲਾਪ ਗਰੇਵਾਲ ਹੋਰੀਂ ਸੀ, ਇਹਨਾਂ ਨੇ ਉਹ ਸਭ ਦੱਸਿਆ ਕਿ ਕਿਉਂ ਇਹ ਬੱਸ ਸਟੈਂਡ ਜਿਹੜਾ ਸ਼ਹਿਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਉਹ ਸਾਰੇ ਸਵਾਲ ਜੋ MLA Jagroop Gill ਹੋਰਾਂ ਨੇ ਉਠਾਏ, ਜੋ MLA Jagroop Gill ਹੋਰਾਂ ਨੇ ਗੱਲਾਂ ਦੱਸੀਆਂ, ਕੋਸ਼ਿਸ਼ ਕੀਤੀ ਹਰ ਸਵਾਲ ਦਾ ਜਿਹੜਾ ਹੈਗਾ ਉਹ ਸਵਾਲ ਦਾ ਜਵਾਬ ਲੈਣ ਦੀ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੁੱਦਾ ਮੁੱਦਾ ਹੀ ਨਹੀਂ ਹੈ, ਪਰ ਇਹ ਕਹਿੰਦੇ ਨੇ ਕਿ ਇਹ ਹੀ ਅਸਲ ਮੁੱਦਾ ਆ। ਕਿਸ ਤਰ੍ਹਾਂ ਦੇ ਨਾਲ ਆਮ ਆਮ ਲੋਕ ਪ੍ਰਭਾਵਿਤ ਹੋਣਗੇ, ਕਿਸ ਤਰ੍ਹਾਂ ਦੇ ਨਾਲ ਵਪਾਰ ਜਿਹੜਾ ਹੈਗਾ ਉਹ ਪ੍ਰਭਾਵਿਤ ਹੋਵੇਗਾ। ਵੱਡੀ ਗੱਲ ਕਹਿੰਦੇ ਨੇ ਕਿ ਰੈਫਰੈਂਡਮ ਕਰਵਾ ਲਵੋ, ਹੋਰ ਨਹੀਂ ਤਾਂ ਤੁਸੀਂ ਰੈਫਰੈਂਡਮ ਕਰਵਾ ਲਵੋ, ਉਹਨਾਂ ਲੋਕਾਂ ਤੋਂ ਜਾ ਕੇ ਪੁੱਛ ਲਵੋ ਜਿਹੜੇ ਲੋਕ ਆਏ ਦਿਨ ਬੱਸ ਸਟੈਂਡ ਦੇ ਵਿੱਚ ਆਉਂਦੇ ਨੇ, ਉਹਨਾਂ ਕੋਲ ਜਾ ਕੇ ਪੁੱਛੋ ਤਾਂ ਫਿਰ ਪਤਾ ਲੱਗੇਗਾ ਕਿ ਲੋਕ ਜਿਹੜੇ ਆਮ ਲੋਕ ਜਿਹੜੇ ਨੇ ਉਹ ਕੀ ਚਾਹੁੰਦੇ ਨੇ, ਜਿਹੜੇ ਸਹੂਲਤ ਇਸ ਬੱਸ ਸਟੈਂਡ ਦੀ ਮਾਣ ਰਹੇ ਨੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।